ਅੱਜ ਇਹਨਾਂ ਗਰੀਬਾਂ ਨੇ ਪੰਜਾਬ ਦੇ ਮੰਤਰੀਆਂ ਦੇ ਘਰ ਘੇਰੇ ਹੋਏ ਨੇ ਤੇ ਇੱਧਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਅੱਗੇ ਇਹ ਸੈਂਕੜੇ ਹਜ਼ਾਰਾਂ ਮਜ਼ਦੂਰ ਜਿਹੜੇ ਉਹ ਆ ਕੇ ਬੈਠੇ ਨੇ। ਇਹ ਕਹਿੰਦੇ ਨੇ ਸਾਡੀ ਕੋਈ ਨਹੀਂ ਸੁਣਦਾ, ਨਾ ਪਹਿਲੀਆਂ ਸਰਕਾਰਾਂ ਨੇ ਸੁਣੀ, ਨਾ ਹੁਣ ਵਾਲੀ ਸੁਣਦੀ ਆ। ਤੇ ਇਹ ਗੱਲ ਹੈ ਵੀ ਸੱਚ, ਗਰੀਬ ਗੁਰਬੇ ਦੀ ਕੋਈ ਨਹੀਂ ਸੁਣਦਾ, ਕਦੀ ਨਹੀਂ ਕਿਸੇ ਨੇ ਸੁਣੀ, ਨਾ ਪਹਿਲਿਆਂ ਨੇ ਨਾ ਹੁਣ ਵਾਲਿਆਂ ਨੇ। ਇਹ ਕਹਿੰਦੇ ਨੇ ਕਿ ਨਾ ਸਾਨੂੰ ਜ਼ਮੀਨ 'ਚ ਮਾਲਕੀ 'ਚ ਕੋਈ ਹੱਕ ਹੈ। ਇਹ ਕਹਿੰਦੇ ਆ ਸਾਡੇ ਨਾਲ ਵਾਅਦਾ ਕੀਤਾ ਸੀ 1000 ਰੁਪਈਆ ਹਰ ਇੱਕ ਔਰਤ ਨੂੰ ਮਹੀਨੇ 'ਚ ਆਇਆ ਕਰੂਗਾ, ਪਰ ਕਹਿੰਦੇ ਅੱਜ ਤੱਕ ਨਹੀਂ ਦਿੱਤਾ। ਇਹ ਕਹਿੰਦੇ ਵਾਅਦਾ ਕੀਤਾ ਸੀ ਕਿ ਮਹੀਨੇ 'ਚ ਨਸ਼ੇ ਖਤਮ ਕਰ ਦਿਆਂਗੇ, ਪਰ ਇਹ ਕਹਿੰਦੇ ਬਿਲਕੁਲ ਉਸੇ ਤਰ੍ਹਾਂ ਚੱਲੀ ਜਾਂਦੇ ਆ। ਇਹ ਕਹਿੰਦੇ ਗਰੀਬ ਬੰਦੇ ਨੂੰ ਤਾਂ ਕਰਜ਼ਾ ਵੀ ਨਹੀਂ ਮਿਲਦਾ, ਕਿਉਂਕਿ ਕਰਜ਼ਾ ਲੈਣ ਦੇ ਲਈ ਗਰੰਟੀ ਵਜੋਂ ਜ਼ਮੀਨ ਬੈਂਕ ਕੋਲ ਜਾਂ ਕਿਤੇ ਰੱਖਣੀ ਪੈਂਦੀ ਆ। ਤੇ ਇਹ ਕਹਿੰਦੇ ਸਾਡੇ ਕੋਲ ਕੋਈ ਪ੍ਰਾਪਰਟੀ ਜਾਇਦਾਦ ਹੁੰਦੀ ਨਹੀਂ ਕਿ ਅਸੀਂ ਕਰਜ਼ਾ ਲੈ ਸਕੀਏ। ਇਹ ਕਹਿੰਦੇ ਆ ਸਾਡੇ ਧੀਆਂ ਪੁੱਤਾਂ ਨੂੰ ਮੁਫਤ ਪੜ੍ਹਾਈ ਦੇ ਲਾਰੇ ਲਾਏ, ਪਰ ਸਾਰੇ ਸਰਕਾਰੀ ਕਾਲਜਾਂ ਦੇ ਵਿੱਚ ਪੀਟੀਏ ਫੰਡ ਦੇ ਨਾਂ ਤੇ ਹਜ਼ਾਰਾਂ ਰੁਪਈਏ ਬਟੋਰੇ ਜਾ ਰਹੇ ਨੇ ਤੇ ਸਰਕਾਰ ਚੁੱਪ ਹੈ। ਇਹ ਕਹਿੰਦੇ ਨੇ ਕਿ ਗਰੀਬ ਅਸੀਂ ਸਦੀਆਂ ਤੋਂ ਨਰਕ ਤੋਂ ਭੈੜੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਇਹ ਕਹਿੰਦੇ ਆ ਪਸ਼ੂਆਂ ਨਾਲੋਂ ਵੀ ਭੈੜੀ ਜ਼ਿੰਦਗੀ ਹੈ ਸਾਡੀ। ਤੇ ਇਹਨਾਂ ਦੀ ਇਹ ਗੱਲ ਸੱਚ ਹੈ, ਕਿਉਂਕਿ ਅਮੀਰਾਂ ਦੇ ਪਸ਼ੂ, ਅਮੀਰ ਘਰਾਂ ਦੇ ਵਿੱਚ ਰੱਖੇ ਹੋਏ ਪਾਲਤੂ ਕੁੱਤੇ ਵੀ ਟਾਈਮ ਤੇ ਧੁੱਪੇ, ਟਾਈਮ ਤੇ ਛਾਵੇਂ, ਟਾਈਮ ਤੇ ਖਾਣਾ, ਟਾਈਮ ਤੇ ਪਾਣੀ, ਟਾਈਮ ਤੇ ਠੰਡ ਤੋਂ, ਟਾਈਮ ਤੇ ਗਰਮੀ ਤੋਂ ਏਸੀ ਰੂਮਾਂ 'ਚ ਬੈਠੇ ਨੇ ਤਕੜਿਆਂ ਘਰਾਂ ਦੇ ਕੁੱਤੇ, ਤੇ ਇਹ ਵਿਚਾਰੇ ਧੁੱਪਾਂ ਦੇ ਵਿੱਚ, ਠੰਡਾਂ ਦੇ ਵਿੱਚ ਮਰਦੇ ਨੇ। ਦੇਸ਼ 'ਚ ਜੋ ਕੁਝ ਅੱਜ ਤੱਕ ਬਣਿਆ, ਵੱਡੇ ਵੱਡੇ ਪੁਲ ਬਣਾਏ ਕਿਰਤੀਆਂ ਦੇ ਹੱਥਾਂ ਨੇ, ਵੱਡੇ ਵੱਡੇ ਹਸਪਤਾਲ ਬਣਾਏ ਕਿਰਤੀਆਂ ਦੇ ਹੱਥਾਂ ਨੇ, ਵੱਡੇ ਵੱਡੇ ਕਾਲਜ, ਸਕੂਲ, ਫੈਕਟਰੀਆਂ, ਕਾਰਖਾਨੇ, ਸਭ ਕੁਝ ਬਣਾਇਆ ਇਹਨਾਂ ਕਿਰਤੀਆਂ ਦੇ ਹੱਥਾਂ ਨੇ, ਪਰ ਕਿਸੇ ਚੀਜ਼ ਤੇ ਮਾਲਕੀ ਇਹਨਾਂ ਦੀ ਨਹੀਂ। ਅਨਾਜ ਨਾਲ ਜੋ ਗੋਦਾਮ ਆਫਰੇ ਪਏ ਨੇ, ਉਹ ਇਹਨਾਂ ਦੇ ਹੱਥਾਂ ਨਾਲ ਹੈ। ਜਦੋਂ ਝੋਨਾ ਲੱਗਦਾ ਤਾਂ ਇਹ ਲਾਉਂਦੇ ਨੇ, ਪਾਣੀ ਲੱਗਣਾ ਤਾਂ ਇਹ ਲਾਉਂਦੇ ਨੇ, ਖਾਦ ਪੈਣੀ ਆ ਤਾਂ ਇਹ ਪਾਉਂਦੇ ਨੇ, ਝੋਨਾ ਵੱਢਣਾ ਤਾਂ ਵਢਾਉਂਦੇ ਨੇ, ਬੋਰੀਆਂ 'ਚ ਭਰਨਾ ਹੈ ਤਾਂ ਇਹੀ ਧਾਨਕੇ ਬਣ ਕੇ ਬੋਰੀਆਂ ਭਰਦੇ ਨੇ ਤੇ ਗੋਦਾਮ ਤੱਕ ਟਰੱਕ 'ਚ ਲੱਦ ਕੇ ਵੀ ਉਹ ਲੈ ਕੇ ਜਾਂਦੇ ਨੇ, ਪਰ ਇਹਨਾਂ ਦੇ ਘਰੇ ਭੰਗ ਭੁੱਜਦੀ ਹੈ। ਕਿਸੇ ਸਰਕਾਰ ਨੇ ਅੱਜ ਤੱਕ ਗਰੀਬ ਦੀ ਬਾਂਹ ਨਹੀਂ ਫੜੀ। ਸਰਕਾਰਾਂ ਕਹਿੰਦੀਆਂ ਆਟਾ ਦਾਲ ਦੇਤਾ, ਆਟਾ ਦਾਲ ਭੀਖ ਹੈ, ਆਟਾ ਦਾਲ ਸਵੈਮਾਨ ਦੀ ਜ਼ਿੰਦਗੀ ਨਹੀਂ ਹੈ, ਉਹ ਇੱਕ ਭੀਖ ਹੈ ਜਿਹੜੀ ਦਿੱਤੀ ਜਾਂਦੀ ਹੈ। ਉਹ ਲੱਤਾਂ ਤੇ ਹੈ।
ਰੁਜ਼ਗਾਰ ਦੇ ਕੇ, ਕੰਮ ਦੇ ਕੇ, ਨਾ ਕਿ ਫੌੜੀਆਂ ਦੇਣੀਆਂ ਚਾਹੀਦੀਆਂ ਨੇ ਆਟੇ ਦਾਲ ਦੀਆਂ। ਪਰ ਇੱਥੇ ਕੋਈ ਵੀ ਸਰਕਾਰ ਗਰੀਬਾਂ ਨੂੰ ਆਪਣੀਆਂ ਲੱਤਾਂ ਤੇ ਖੜੇ ਨਹੀਂ ਕਰਨਾ ਚਾਹੁੰਦੀ। ਫੌੜੀਆਂ ਵੰਡ ਕੇ ਦਾਨੀ ਸੱਜਣ ਬਣਦੀਆਂ ਨੇ ਸਰਕਾਰਾਂ। ਸੋ ਇਹ ਕਿਰਤੀ ਆਪਣੇ ਹੱਕਾਂ ਲਈ ਇੱਥੇ ਆਏ ਨੇ। ਤੁਸੀਂ ਦੇਖ ਸਕਦੇ ਹੋ, ਇਹ ਗਰੀਬ ਔਰਤਾਂ, ਬਜ਼ੁਰਗ, ਨੌਜਵਾਨ ਇਹ ਅੱਜ ਆਏ ਨੇ। ਇੱਧਰ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਹੈ। ਇਹ ਕਹਿੰਦੇ ਨੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਉਹ ਗੀਤ ਗਾਉਂਦੇ ਸੀ ਭਗਵੰਤ ਮਾਨ ਸਾਹਿਬ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਉਹ ਕਹਿੰਦੇ ਆ ਉਸ ਤੋਂ ਬਾਅਦ ਸਾਡੇ ਕੰਮੀਆਂ ਦੇ ਵਿਹੜਿਆਂ 'ਚ ਤਾਂ ਹਨੇਰੇ ਨੇ। ਇਹਨਾਂ ਦੇ MLA ਤੇ ਮੰਤਰੀਆਂ ਦੇ ਘਰਾਂ 'ਚ ਸੂਰਜ ਮਘਣੇ ਸ਼ੁਰੂ ਹੋ ਗਏ। ਇਹ ਤੋਂ ਇਹ ਮਜ਼ਦੂਰ ਕਹਿ ਰਹੇ ਨੇ। ਇੱਧਰ ਕੁਲਤਾਰ ਸਿੰਘ ਸੰਧਵਾਂ ਦਾ ਘਰ ਹੈ ਤੇ ਕਿਉਂ ਇਹਨਾਂ ਨੂੰ ਮਿਲਣਾ ਨਹੀਂ ਚਾਹੁੰਦੇ? ਇਹ ਕਹਿੰਦੇ ਨੇ ਮੰਤਰੀਆਂ ਦੇ ਘਰ ਅੱਗੇ, ਮੁੱਖ ਮੰਤਰੀ ਦੇ ਘਰ ਅੱਗੇ ਸਾਡੀ ਕੋਈ ਮੰਗ ਨਹੀਂ ਪੂਰੀ ਹੋਈ, ਸਾਨੂੰ ਕੋਈ ਨਹੀਂ ਮਿਲਿਆ, ਸਾਨੂੰ ਮਿਲੀਆਂ ਅੱਗੋਂ ਡਾਂਗਾਂ, ਟੰਬੇ। ਕਹਿੰਦੇ ਦਾਅਵਾ ਸੀ ਸਰਕਾਰ ਦਾ ਕਿ ਧਰਨਾ ਨਹੀਂ ਲੱਗੂਗਾ ਸਾਡੇ ਰਾਜ 'ਚ, ਪਰ ਇਹ ਕਹਿੰਦੇ ਸਾਡੇ ਗਰੀਬਾਂ ਤੇ ਤਾਂ ਕਿੰਨੇ ਲਾਠੀ ਚਾਰਜ ਭਗਵੰਤ ਮਾਨ ਦੀ ਕੋਠੀ ਅੱਗੇ ਹੋ ਗਏ। ਸੋ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ।
ਆਪਣੀਆਂ।